ਸਤਿ ਸ੍ਰੀ ਅਕਾਲ ਜੀ, vlog Punjab ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਹ ਵੇਖੋ ਜੀ, ਸਾਡੇ ਕੰਨੀ ਤਾਂ ਕਾਫੀ ਮੀਂਹ ਪੈ ਗਿਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ, ਤੁਹਾਡੇ ਕੰਨੀ ਕਿੰਨਾ ਕੁ ਮੀਂਹ ਪਿਆ। ਲਓ ਜੀ, ਆਪਾਂ ਲੱਗੇ ਹਾਂ ਵਿਹੜਾ ਸੁੰਬਰਨ ਅਤੇ ਬਾਕੀ ਵਿਹੜਾ ਸੁੰਬਰ ਕੇ ਫਿਰ ਮੈਂ ਕਿਹਾ ਚੱਲ ਫਿਰ ਮਗਰੋਂ ਗੋਹਾ ਸਿੱਟਦੀ ਹਾਂ, ਕਿਉਂਕਿ ਮੀਂਹ ਪਏ ਕਰਕੇ ਗਿੱਲਾ ਬਹੁਤ ਜ਼ਿਆਦਾ ਸੀਗਾ। ਮੈਂ ਕਿਹਾ ਚੱਲ ਜਦ ਤੱਕ ਮਾੜਾ ਜਿਹਾ ਧੁੱਪਾਂ ਨਾਲ ਸੁੱਕ ਜੂਗਾ, ਕਿਉਂਕਿ ਗੋਹਾ ਢੇਰ 'ਤੇ ਸਿੱਟਣਾ ਹੁੰਦਾ, ਇਹਦੇ ਕਰਕੇ ਫਿਰ ਉੱਥੇ ਤਿਲਕਣ ਹੁੰਦੀ ਆ। ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਵੀ ਸੁੱਕ ਜਾਵੇ ਅਤੇ ਫਿਰ ਮੈਂ ਠਹਿਰ ਕੇ ਮਾੜਾ ਜਿਹਾ ਵੀ ਫਿਰ ਨਾਲੇ ਗੋਹਾ ਸਿੱਟੂੰਗੀ, ਨਾਲੇ ਬਾਕੀ ਡੰਗਰਾਂ ਥੱਲੇ ਫਿਰ ਰੜਕਾ ਮਾਰ ਦੂੰਗੀ। ਲਓ ਜੀ, ਵਿਹੜਾ ਆਪਣਾ ਸੁੰਬਰਿਆ ਗਿਆ ਸੀਗਾ। ਬਾਕੀ ਆਪਾਂ ਡੰਗਰ ਵੱਛੇ ਦਾ ਉੱਧਰ ਨਿਬੇੜ ਲਿਆ, ਗੋਹਾ ਗੂਹਾ ਚੱਕ ਲਿਆ ਸੀਗਾ ਅਤੇ ਮੀਂਹ ਕਰਕੇ ਹੁਣ ਗੋਹਾ ਤਾਂ ਪੱਥ ਨਹੀਂ ਹੁੰਦਾ, ਗਿੱਲਾ ਹੁੰਦਾ, ਇਹਦੇ ਕਰਕੇ ਆਪਾਂ ਢੇਰ 'ਤੇ ਸਿੱਟ ਦਿੰਦੇ ਹਾਂ। ਅਤੇ ਬਾਕੀ ਡੰਗਰਾਂ ਨੂੰ ਪਾਣੀ ਪੂਣੀ ਪਿਲਾ ਹੋ ਗਿਆ ਸੀਗਾ। ਡੰਗਰਾਂ ਦਾ ਕੰਮ ਉੱਧਰੋਂ ਨਿਬੇੜ ਕੇ ਫਿਰ ਮੈਂ ਕਿਹਾ ਚੱਲ ਇੱਧਰ ਕੰਸ ਕੁੰਸ ਸਾਫ਼ ਕਰ ਦਿੰਦੀ ਹਾਂ। ਕੰਸਾਂ ਹੀ ਰਹਿ ਗਈਆਂ ਸੀ ਆਪਣੀਆਂ ਸਾਫ਼ ਕਰਨੀਆਂ। ਬਾਕੀ ਛੱਤਾਂ ਛੁੱਤਾਂ ਅਤੇ ਟਾਕੀਆਂ ਦਰਵਾਜ਼ੇ ਤਾਂ ਆਪਾਂ ਸਾਫ਼ ਕਰਤੇ ਸੀਗੇ। ਅਤੇ ਬਾਕੀ ਇਕੱਲਾ ਫਿਰ ਇੱਧਰ ਕੰਸਾਂ ਦਾ ਨਿਬੇੜ ਕੇ ਇਕੱਲਾ ਰਸੋਈ ਦਾ ਰਹਿ ਜਾਣਾ ਅਤੇ ਬਾਕੀ ਫਿਰ ਕਿਸੇ ਦਿਨ ਰਸੋਈ ਦਾ ਕਰ ਲਾਂਗੇ। ਚਲੋ ਜੀ, ਆਪਾਂ ਹੁਣ ਕੰਸਾਂ ਸਾਫ਼ ਕਰ ਲਈਏ।
ਲਓ ਜੀ, ਕੰਸਾਂ ਆਪਾਂ ਸਾਫ਼ ਕਰਤੀਆਂ। ਇੱਧਰ ਬਾਬਿਆਂ ਦੀ ਫੋਟੋਆਂ ਸਾਫ਼ ਕਰਤੀਆਂ ਸੀਗੀਆਂ, ਉੱਧਰ ਵੀ ਆਪਾਂ ਕਮਰੇ ਦੀ ਕੰਸ ਸਾਫ਼ ਕਰਤੀ ਸੀਗੀ। ਕੰਸਾਂ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਥੈਲੇ ਸੁੱਕੇ ਹੋਏ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਟਿਕਾਣੇ ਰੱਖ ਦਿੰਦੀ ਹਾਂ, ਇੱਕ ਥੈਲੇ 'ਚ ਪਾ ਕੇ ਸਾਰੇ ਥੈਲੇ ਰੱਖ ਦਿੰਦੀ ਹਾਂ, ਫਿਰ ਚੂਹੀਆਂ ਨਹੀਂ ਵੱਢਣਗੀਆਂ ਥੈਲੇ। ਬਾਕੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।